ਸਟਾਰਟ।
ਤੇ ਦੂਜੇ ਰੋ ਕਰਨਾ, ਕੈਮਰਾ ਗਲਤ ਹੈ।
ਇਤਨਾ ਹੀ ਹੈ ਆ ਤੇ ਮੇਰਾ ਵਾ।
ਦਿਖਾਵੀਂ ਰਾ, ਦਿਖਾਵੀਂ ਰਾ,
ਕਨਫਿਊਜ਼ਡ ਹੋ ਗਈ।
ਮੈਂ ਮਿਊਟ ਕਰਦੀ, ਤੁਸੀਂ ਸ਼ੂਟਿੰਗ ਕਰੋ।
ਆਹੋ।
ਦਿਖਾਵੀਂ।
ਕੀ?
ਇਹ ਤਾਂ ਨੂੰ ਨਹੀਂ ਕੈਮਰਾ ਹੁੰਦਾ, ਕਿਸ ਤਰ੍ਹਾਂ ਹੀ ਹੁੰਦਾ?
ਇਸ ਤਰ੍ਹਾਂ ਹੀ ਹੁੰਦਾ, ਮੰਮੀ ਭੁੱਲ ਗਏ।
ਚਲੋ ਜੀ, ਦੁਬਾਰਾ ਕਰ ਸਟਾਰਟ।
ਚਲੋ ਚਲੋ, ਸਟਾਰਟ ਸਟਾਰਟ ਸਟਾਰਟ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ? ਤੇ ਅੱਜ ਮੈਂ ਬਾਲਿਆ ਸ਼ੂਟ ਸਾਡਾ ਸਮਾਪਤ ਹੋ ਗਿਆ, ਚਾਹ ਲੱਗੇ ਪੀਣ ਤੇ ਭੈਣ ਜੀ ਨੇ ਬੋਤਲ ਪੀਤੀ।
ਮੈਂ ਬੋਤਲ ਪੀਤੀ।
ਬੋਤਲ ਕਿਹੜੀ ਪੀਤੀ?
ਮੈਂ ਬੋਤਲ ਜੀਰੇ ਵਾਲੀ।
ਕਿਹੜੀ ਬੋਤਲ? ਆਹੋ, ਕਲੀਅਰ ਕਰ ਦੋ ਨਾ ਐਵੇਂ ਬਾਅਦ ਚੋਂ।
ਦੂਜੀ ਬੋਤਲ ਨਹੀਂ, ਜੀਰੇ ਵਾਲੀ ਬੋਤਲ।
ਹਾਂ, ਕਮੈਂਟ ਆ ਜਾਣੇ ਆ ਕਿ ਆਂਟੀ ਜੀ ਕਿਹੜੀ।
ਨਹੀਂ ਨਹੀਂ, ਸੋਡੇ ਵਾਲੀ ਜੀਰੇ ਵਾਲੀ ਬੋਤਲ ਪੀਤੀ ਹੈ ਜੀ।
ਹਾਂਜੀ, ਤੇ ਬਿਲਕੁਲ ਬਿਲਕੁਲ।
ਹਾਜ਼ਮਾ ਦਰੁਸਤ।
ਤੇ ਮੇਰਾ ਤੇ ਇਹੋ ਡਰਿੰਕ ਹੈ ਜੀ, ਤੁਹਾਨੂੰ ਸਾਰਿਆਂ ਨੂੰ ਪਤਾ।
ਚਲੋ ਚਾਹੀਏ
ਮੈਂ ਪਰਸੋਂ ਗਈ ਸੀਮਾ ਹੋਣਾ ਦੇ ਘਰ ਤੇ ਉੱਥੇ ਵੀ ਨਾ ਗੱਲਬਾਤ ਕਰਨ ਡਏ ਤੇ ਗੱਲਬਾਤ ਕਰਦਿਆਂ ਕਰਦਿਆਂ ਉਹਨਾਂ ਨੇ ਕਿਹਾ, ਕਹਿੰਦੇ ਆਂਟੀ ਵਾਸਤੇ ਗਲਾਸ ਲੈ ਕੇ ਆਓ ਸਟੀਲ ਦਾ ਹੈ।
ਸਟੀਲ ਦੇ ਗਲਾਸ ਚ ਸਟੀਲ ਦਾ।
ਤੇ ਚਲੋ ਜੀ, ਮੈਂ ਉਸ ਦਿਨ ਚਾਪਾਂ ਦੀ ਰੈਸਪੀ ਬਣਾ ਰਹੀ ਸੀ ਤੇ ਉਹਦੇ ਵਿੱਚ ਮੈਨੂੰ ਨਾਮ ਭੁੱਲ ਗਿਆ, ਇੱਕ ਜਣ ਨੇ ਕਮੈਂਟ ਕੀਤਾ ਕਿ ਆਂਟੀ ਜੀ ਹੱਥ ਧੋ ਕੇ ਸਬਜ਼ੀ ਬਣਾਇਆ ਕਰੋ ਕਿਉਂਕਿ ਤੁਹਾਡਾ ਟੈਸਟਰ ਲੱਗੇ ਤੁਸੀਂ ਲਿਪਸਟਿਕ ਦਾ। ਤੇ ਮੈਂ ਉਦੋਂ ਹੀ ਹਜੇ ਬੋਲਣਾ ਸੀ, ਪਰ ਮੈਂ ਦੱਸਣਾ ਸੀ ਕਿ ਬੇਟਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੰਨੀਆਂ ਗੱਲਾਂ ਇੰਨੀਆਂ ਬਰੀਕੀਆਂ ਵੱਲ ਵੇਖਦੇ ਜੇ।
ਨੋਟ ਰੱਖ ਦੇ। ਇੱਕ ਮਿੰਟ, ਕਾਸ਼ ਵੀ ਆ ਗਈ।
ਕਾਸ਼ ਵੀ ਆ ਗਈ, ਕਾਸ਼। ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਸਾਡੇ ਗੱਲ ਚੱਲਣ ਦੀ ਸੀ ਟੈਸਟਰ ਦੀ, ਆਪਾਂ ਗੱਲ ਦੁਬਾਰਾ ਸ਼ੁਰੂ ਕਰੀਏ, ਇੱਥੋਂ ਹੀ ਕਰ ਲਈ। ਚੱਲ ਬਲੌਗ ਹੈ, ਇੱਥੋਂ ਹੀ ਕਰ ਲੈਂਦੇ ਹਾਂ।
मेरी शूटिंग।
ਆ ਜਾ ਆ ਜਾ।
ਆਜੋ ਆਜੋ।
ਤੇ ਮੈਂ ਸਬਜ਼ੀ ਬਣਾ ਰਹੀ ਸੀ ਗ੍ਰੇਵੀ ਚਾਪ ਦੀ, ਤੇ ਉਹਦੇ ਤੇ ਕਿਸੇ ਬੇਟੇ ਨੇ ਮੈਸੇਜ ਕੀਤਾ ਕਿ ਤੁਸੀਂ ਆਂਟੀ ਜੀ ਆਪਣੇ ਹੱਥ ਧੋ ਲਿਆ ਕਰੋ, ਹੱਥ ਧੋ ਕੇ ਸਬਜ਼ੀ ਬਣਾਇਆ ਕਰੋ, ਤੁਹਾਡੇ ਲਿਪਸਟਿਕ ਦੇ ਟੈਸਟਰ ਲੱਗੇ ਹੋਏ ਆ।
हेलो गाइस, किसी का बर्थडे था स्कूल में मिला। अ, अ, हाँ, हैप्पी बर्थडे था।
हैप्पी बर्थडे था।
और स्कूल में मैं मैंने पानी थोड़ी रख दी बैग में, पानी सारा ली तो आई, पानी नहीं बचा।
पानी बचे, आज घर आकर पानी पिया मेरे बच्चे ने।
ਪਿਆਸ ਲੱਗੀ ਸੀ ਜੀ ਇਹਨੂੰ, ਪਿਆਸ। ਚਲੋ ਹੁਣ ਤੇਰੀ ਗੱਲ ਕੰਪਲੀਟ ਹੋ ਗਈ। ਤੇ ਬੇਟਾ ਜੀ, ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦੀ, ਮੈਂ ਗਈ ਸੀ ਲਿਪਸਟਿਕਾਂ ਲੈਣ ਤੇ ਮੈਂ ਤੁਹਾਨੂੰ ਪਤਾ ਸ਼ੂਟ ਕਰੀਦਾ, ਤੇ ਉਹ ਲਿਪਸਟਿਕ ਮੈਨੂੰ ਕਿਹਾ ਪੱਕੀ ਤੋਂ ਪੱਕੀ ਦੇ, ਪੱਕੀ ਤੋਂ ਪੱਕੀ ਦੇ ਹੈ।
वो ज्यादा ही पक्की हो गई है,
ਉਹਨੇ ਇੰਨੀ ਪੱਕੀ ਦੇਤੀ ਕਿ ਉਹ ਤਿੰਨ ਦਿਨ ਹੋ ਗਏ ਸੀ ਲੱਗੀ ਨੂੰ ਤੇ ਫਿਰ ਵੀ ਨਹੀਂ।
ਲੱਥੀ ਨਹੀਂ।
ਤੇ ਉਹਨੇ ਕਿਹਾ ਸੀ ਕਿ ਇਹ ਵੇਖਿਓ ਬਹੁਤ ਲੱਥਣੀ ਨਹੀਂ, ਤੇ ਉਹ ਮੈਂ ਹੱਥ ਤੇ ਲਗਾ ਕੇ, ਤੁਹਾਨੂੰ ਪਤਾ ਮਤਲਬ ਜਦੋਂ ਲਿਪਸਟਿਕ ਲੈਣ ਜਾਈਏ ਉਹ ਆਪਣੇ ਹੱਥ ਤੇ ਟੱਚ ਕਰਕੇ ਵੇਂਹਦੇ ਆ।
ਜੀ ਜੀ
ਮੈਂ ਬੜਾ ਕੁਝ ਲਗਾਇਆ ਪਰ ਨਹੀਂ ਲੱਥੀ, ਤੇ ਕੱਲ ਦੀ ਲਿਪਸਟਿਕ ਲੱਥ ਗਈ। ਇਹਦੇ ਵਾਸਤੇ ਠੀਕ ਹੈ ਜੀ, ਤੁਸੀਂ ਸਾਨੂੰ ਸਲਾਹ ਦਿੱਤੀ, ਸੌਰੀ, ਕਿਉਂਕਿ ਵਾਕਈ ਹੀ ਵੇਖਣ ਨੂੰ ਮੈਂ ਖੁਦ ਜਦੋਂ ਵੀਡੀਓ ਵੇਖੀ ਮੈਨੂੰ ਵੀ ਨਹੀਂ ਇਹ ਚੀਜ਼ ਚੰਗੀ ਲੱਗੀ, ਤੇ ਜਾਂ ਫਿਰ ਮੈਨੂੰ ਗਲਵਸ ਪਾ ਲੈਣੇ ਚਾਹੀਦੇ ਸੀ। Thank you so ਮੱਚ ਬੇਟਾ ਕਿ ਤੁਸੀਂ ਇਸ ਗੱਲ ਦਾ ਧਿਆਨ ਰੱਖਿਆ। ਬਾਕੀ ਆਪਾਂ ਜਿੰਨੀ ਵਾਰੀ ਵੀ ਖਾਣਾ ਪ੍ਰਿਪੇਅਰ ਕਰਦੇ ਆ ਓਨੀ ਵਾਰੀ ਤੇ ਹੱਥ ਧੋਈ ਦੇ।
पापा, ए पापे, ए पापे।
ਬਾਕੀ ਲੇਡੀਜ਼ ਨੂੰ ਇਹ ਆਦਤ ਹੁੰਦੀ ਜਦੋਂ ਕਿਚਨ 'ਚ ਕੰਮ ਕਰਦੀਆਂ ਨਾ, ਉਦੋਂ ਭੈਣ ਜੀ ਮਿੰਟ ਬਾਅਦ ਹੱਥ ਧੋ ਧੋਂਦੇ ਧੋਂਦੇ, ਜਿਸ ਤਰ੍ਹਾਂ ਮੰਨ ਲਓ ਕੜਛੀ ਧੋ, ਹਾਂ
ਕਿਚਨ 'ਚ ਕੰਮ ਕਰਦੇ ਆ, ਧੁੱਪਦੇ ਹੀ ਧੁੱਪਦੇ ਆ, ਕੁਛ ਵੀ ਕਰਨ, ਕੜਛੀ ਧੋਣ ਲੱਗ ਪਏ, ਚਮਚਾ ਧੋਣ ਲੱਗ ਪਏ, ਪਲੇਟ ਧੋਣੀ ਉਹ ਨਹੀਂ ਕਿ ਚੱਲਦਾ ਹੀ ਰਹਿੰਦਾ ਵਾ ਸਭ ਕੋਈ।
ਨਾਈਫ ਧੋਣਾ, ਮਤਲਬ ਇਹ ਕੰਮ ਚੱਲਦਾ ਹੀ ਰਹਿੰਦਾ ਹੈਗਾ ਜੀ।
ਚੱਲਦਾ ਹੀ ਰਹਿੰਦਾ।
ਚਲੋ ਬੇਟਾ ਜੀ ਠੀਕ ਆ, ਉਹਦੇ ਵਾਸਤੇ ਆਪਾਂ ਤੁਹਾਡੇ ਕੋਲ ਸੌਰੀ ਮੰਗਦੇ ਆ ਕਿ ਜੇ ਤੁਹਾਨੂੰ ਇਹ ਚੀਜ਼ ਨਹੀਂ ਚੰਗੀ ਲੱਗੀ, ਗਾਂਹ ਤੋਂ ਖਾਸ ਕਰਕੇ ਇਹ ਚੀਜ਼ ਦਾ ਧਿਆਨ ਰੱਖਿਆ ਜਾਊਗਾ। ਤੇ ਜੇ ਪੁੱਤ ਇਹ ਚੀਜ਼ ਫੇਰ ਹੋ ਜੇ
ਹੋ ਜਾਵੇ।
ਹਾਂ।
ਤੇ ਇਹ ਸਮਝ ਲਿਓ ਕਿ ਹੱਥ ਧੋ ਕੇ ਕੰਮ ਕਰਦੇ ਆ, ਠੀਕ ਹੈ ਜੀ। ਤੇ ਚਲੋ ਜੀ, ਦੂਸਰੀ ਸਾਡਾ ਪਾਰਟ ਚੱਲ ਰਿਹਾ ਹੈਗਾ ਏ ਕਿ ਕੀ ਸੀ, ਸਾਂਝੇ ਪਰਿਵਾਰ ਵਿੱਚ ਤੇਰ ਮੇਰ। ਸਾਂਝੇ ਪਰਿਵਾਰ ਦੇ ਤੇਰ ਮੇਰ ਦੇ ਵਿੱਚ ਅੰਜੂ ਭੈਣ ਜੀ ਨੇ ਬਹੁਤ, ਮੰਜੂ ਮੰਜੂ
ਮੰਜੂ।
ਮੰਜੂ ਭੈਣ ਜੀ ਨੇ ਨਾ ਭੁੱਲ ਜਾਂਦਾ ਵਾ।
ਮੰਜੂ ਮੈਨੂੰ ਅੰਜੂ ਉਧਰ ਆ ਨਾ, ਤੇ ਮੰਜੂ ਮੰਜੂ ਭੈਣ ਜੀ ਰੋਲ ਬਹੁਤ ਵਧੀਆ ਨਿਭਾ ਰਹੇ ਆ। ਤੇ ਇਹਦੇ ਬਾਰੇ ਤੁਹਾਨੂੰ ਮੰਜੂ ਭੈਣ ਜੀ ਕੋਈ ਦੱਸਣਗੇ ਵੀ ਇਹ ਐਪੀਸੋਡ ਕਰਦੇ ਆ, ਇਹ ਸ਼ੂਟ ਕਰਦੇ ਆ, ਕਿਸ ਤਰ੍ਹਾਂ ਦਾ ਫੀਲ ਹੋ ਰਿਹਾ ਕਿ ਜਿਨ੍ਹਾਂ ਦੇ ਘਰਾਂ 'ਚ ਇਸ ਤਰ੍ਹਾਂ ਹੁੰਦਾ।
ਜਿਨ੍ਹਾਂ ਦੇ ਘਰਾਂ 'ਚ ਹੁੰਦਾ ਵਾ, ਉਹਨਾਂ ਦੇ ਘਰ 'ਚ ਤੇ ਕਾਫੀ ਪਰੇਸ਼ਾਨੀਆਂ ਹੁੰਦੀਆਂ, ਪਰ ਅਸੀਂ ਤੇ ਸ਼ੂਟ ਕਰਦੇ ਪਏ ਆ ਤੇ ਸਾਨੂੰ ਉਹਦੇ ਵਿੱਚ ਵੀ ਸ਼ਰਮ ਆਉਂਦੀ ਹੈ ਕਰਨ ਲੱਗਿਆਂ।
ਬਿਲਕੁਲ ਬਿਲਕੁਲ ਸਹੀ ਗੱਲ ਕਹੀ,
ਸਾਨੂੰ ਉਹਦੇ ਵਿੱਚ ਵੀ ਸ਼ਰਮ ਆਉਂਦੀ ਹੈ ਕਰਦੇ ਆ ਕਿ ਅਸੀਂ ਕੀ ਕਰਦੀਆਂ ਪਈਆਂ ਵਾ। ਤੇ ਪਰ ਫਿਰ ਵੀ ਸਾਡੇ ਕੋਲ ਭੈਣ ਜੀ ਭੈਣ ਜੀ ਨਿਕਲ ਜਾਂਦਾ ਮੂੰਹ ਚੋਂ, ਤੇ ਫਿਰ ਕਹਿਣਾ ਪੈਂਦਾ ਜਸਵੀਰ ਜਸਵੀਰ। ਝਾਈ ਜੀ ਸਾਡੇ ਬਹੁਤ ਵੱਡੇ ਹੈਗੇ ਆ, ਪਰ ਝਾਈ ਜੀ ਨਾਲ ਵੀ ਸਾਨੂੰ ਲੜਨਾ ਪੈ ਜਾਂਦਾ ਵਾ। ਪਰ ਝਾਈ ਜੀ ਨੇ ਅੱਜ ਮੈਨੂੰ ਰੋਕਦੇ ਪਏ ਆ ਕਿ ਨਹੀਂ ਜਾਣਾ, ਪਰ ਮੇਰਾ ਦਿਲ ਕਰਦਾ ਪਿਆ ਮਿਲਣ ਦੇ ਉੱਤੇ।
ਆਹੋ, ਕੋਈ ਗੱਲ ਨਹੀਂ ਧੀਏ। ਹਾਂ। ਹਾਂ।
ਪਰ ਅਸੀਂ ਇਹ ਸਿਰਫ ਸ਼ੂਟ ਕਰਦੇ ਪਏ ਆ, ਪਰ ਉਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ, ਲੜਾਈ ਲੜੂਈ ਦੀ ਕੋਈ ਗੱਲਬਾਤ।
ਤੂੰ
ਤੇ ਪਰ ਜਿਨ੍ਹਾਂ ਦੇ ਘਰਾਂ ਵਿੱਚ ਹੁੰਦੀਆਂ ਪਈਆਂ, ਪਲੀਜ਼ ਉਹ ਨਾ ਲੜਨ, ਬਿਲਕੁਲ ਨਾ ਲੜਨ, ਮਿਲ ਜੁਲ ਕੇ ਰਹਿਣ।
ਕਿਉਂਕਿ ਵੇਖੋ ਇਹਦੇ ਵਿੱਚ ਜਿਸ ਤਰ੍ਹਾਂ ਝਾਈ ਜੀ ਨੇ ਇੱਕ ਬੜੀ ਸੋਹਣੀ ਗੱਲ ਕਹੀ ਤੇ ਡਾਇਲੋਗ ਤੇ ਚਲੋ ਆਪਾਂ ਆਪ ਹੀ ਲਿਖੇ ਦੇ ਆ। ਝਾਈ ਜੀ ਨੇ ਇੱਕ ਗੱਲ ਕਹੀ, ਮੇਰੇ ਪੁੱਤ ਪਹਿਲਾਂ, ਕਿੰਨਾ ਸੋਹਣਾ ਡਾਇਲੋਗ ਸੀ ਕਿ ਮੇਰੇ ਪੁੱਤ ਪਹਿਲਾਂ ਇੱਕੋ ਵਿਹੜੇ 'ਚ ਖੇਡਦੇ ਰਹੇ ਆ, ਵੱਡੇ ਹੋਏ ਆ, ਵਿਆਹ ਹੋਏ ਆ, ਹਨਾ, ਇੱਕ ਦੂਜੇ ਤੋਂ ਬਿਨਾਂ ਰਹਿੰਦੇ ਨਹੀਂ ਸੀ ਹੁੰਦੇ, ਤੇ ਪਰ ਅੱਜ ਭਰਾਵਾਂ ਤੋਂ ਸ਼ਰੀਕ ਬਣ ਗਏ ਆ।
ਹਾਂ, ਨੂੰ ਹਾਂ ਖੇਲਦੇ ਰਹੇ, ਰਹਿੰਦੇ ਨੇ ਤੇ ਹੁਣ ਬਣ ਗਏ।
ਹਾਂ, ਮੈਂ ਤੇ ਜ਼ਰੂਰ ਇੰਨੀ ਗੱਲ ਕਹੀ ਹੈ, ਪਰ ਮੈਂ ਵੇਖ ਨਹੀਂ ਸਕਦੀ। ਮੇਰਾ ਮਤਲਬ ਜਿਸ ਇਹ ਦੋਵੇਂ ਜਣੀਆਂ ਲੜਦੀਆਂ ਨਾ, ਤੇ ਮੇਰੇ ਦਿਲ ਕੋਲ ਪੁੱਛ ਕੇ ਵੇਖੋ। ਮੈਂ ਦੱਸਾਂ, ਭਾਵੇਂ ਭਰਾ ਭਰਾ ਦੇ ਵਿੱਚ ਇੱਕ ਜਾਨ ਹੈ, ਪਰ ਇਹਨਾਂ ਦਾ ਜਿਹੜਾ ਸ਼ਰੀਕਾ ਨਾ, ਉਹਨੇ ਮਾਰ ਛੱਡਿਆ ਮੈਨੂੰ।
ਸ਼ਰੀਕਾ ਉਹਨੇ ਮਾਰ ਛੜਿਆ ਵਾ।
ਬਸ।
ਅੱਛਾ, ਕਈ ਵਾਰੀ ਮਤਲਬ ਸਾਡੇ ਘਰ ਦੇ ਵਿੱਚ ਇਹ ਗੱਲ ਹੋਣਗੇ ਕਿ ਇਹ ਆਪਾਂ ਕੀ ਬਣਾ ਰਹੇ ਆ, ਆਪਾਂ ਇੱਕ ਨੈਗੇਟਿਵ ਚੀਜ਼ ਵਿਖਾ ਕੇ ਤੁਹਾਨੂੰ ਘਰਾਂ ਦਾ ਮੋਲ ਵਿਖਾ ਕੇ, ਕਈਆਂ ਜਿਨ੍ਹਾਂ ਦੇ ਘਰਾਂ ਵਿੱਚ ਜਦੋਂ ਕੋਈ ਵੀਡੀਓਜ਼ ਵੇਂਹਦਾ ਹੋਊਗਾ, ਕਿਸੇ ਨੂੰ ਲੱਗਦਾ ਹੋਏਗਾ ਕਿ ਸਾਡੇ ਘਰ ਵਿੱਚ ਸੇਮ ਗੱਲ ਆ, ਤੇ ਜਦੋਂ ਉਹ ਪਲੱਸ ਵੇਂਹਦੇ ਨਾ, ਪੋਜ਼ਿਟਿਵ ਵੇਂਹਦੇ ਨੇ, ਉਹ ਫਿਰ ਕਹਿਣਗੇ ਹਾਂ ਆਪਾਂ ਵੀ ਇਹ ਕੋਸ਼ਿਸ਼ ਕਰੀਏ ਕਰਨ ਦੀ।
ਹਾਂ, ਵੀ ਸਾਡੇ ਘਰ 'ਚ ਵੀ ਏਦਾਂ ਸੇਮ ਕਰੀਏ ਕਰਨ, ਪਰ ਇਹ ਕੰਮ ਨਹੀਂ ਕਰਨਾ ਚਾਹੀਦਾ।
ਹਾਂ।
ਸੋਚ ਸਮਝ ਕੇ ਬੰਦਾ ਚੱਲੇ।
ਤੇ ਇੱਕ ਕੋਸ਼ਿਸ਼ ਕਰਨੀ ਚਾਹੀਦੀ ਹੈ, ਇਕੱਠੇ ਹੀ ਰਹਿਣਾ ਚਾਹੀਦਾ ਏਕਤਾ ਵਿੱਚ ਹੀ। ਵਾਲਾ ਅੱਗੇ ਚਲੋ ਇੱਕ ਛੋਟੀ ਜਿਹੀ ਗੱਲ ਆ, ਅੱਗੇ ਇੱਕ ਪਰਿਵਾਰ ਦੇ ਵਿੱਚ ਪੰਜ ਪੰਜ ਛੇ ਛੇ ਭਰਾ ਭਰਾ ਹੁੰਦੇ ਸੀ,
ਪੰਜ ਪੰਜ
ਹਮ,
ਸੱਤ ਭਰਾ ਹੁੰਦੇ ਸੀ ਪਹਿਲਾਂ, ਕਿੰਨੇ ਕਿੰਨੇ ਬੱਚੇ, ਉਹ ਵੀ ਇਕੱਠੇ ਰਹਿੰਦੇ ਹੁੰਦੇ, ਇਕੱਠੇ ਰਹਿੰਦੇ ਹੁੰਦੇ ਸੀ।
ਅੱਗੋਂ ਉਹਨਾਂ ਦੇ ਬੱਚੇ, ਅੱਗੋਂ ਇਕੱਠੇ, ਅੱਗੋਂ ਉਹਨਾਂ ਦੇ ਚਾਰ ਚਾਰ ਪੰਜ ਪੰਜ ਬੱਚੇ, ਪੱਚੀ ਜਾਣੇ ਹੋ ਗਏ, ਪੱਚੀ ਦੇ ਬੱਚੇ ਹੀ ਹੋ ਗਏ।
ਹਾਂਜੀ ਹਾਂਜੀ
ਹਾਂ।
ਤੇ ਜਾਣੀ ਕਿ ਪੰਜਾਂ ਦੂਣੀ ਦਸ, ਪੱਚੀ ਤੇ ਦਸ ਪੈਂਤੀ ਜਾਣੇ,
ਹਾਂਜੀ।
ਹਾਂ।
ਬੁੱਢਾ ਬੁੱਢੀ ਸੈਂਤੀ ਜਾਣੇ, ਯਾਨੀ ਕਿ ਚਾਲੀ ਜਾਣੇ ਰਹਿੰਦੇ ਸੀ। ਤੇ ਹੁਣ ਘਰ 'ਚ ਸਿਰਫ ਛੇ ਜੀ ਹੈ।
ਤੇ ਉਦੋਂ ਕਮਰੇ ਵੀ ਕਿਤੇ ਕਿੰਨੇ ਕੁ ਹੁੰਦੇ ਹੋਣਗੇ।
ਇੱਕ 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 ਕਮਰਾ
ਹਾਂ, ਇੱਕ ਕਮਰਾ ਹੁੰਦਾ।
ਹੈ ਤੇ ਇੱਕੋ ਵਿਹੜਾ ਹੁੰਦਾ ਸੀ, ਉਹਨਾਂ ਦੇ ਬੱਚਿਆਂ ਨੇ ਉਹਨਾਂ ਨੇ ਕੱਪੜਾ ਪਾ ਲਿਆ ਉਹਦਾ, ਤੇ ਅੱਜ ਕੱਲ ਦੋ ਦੋ ਬੱਚੇ ਜੇ, ਉਹ ਵੀ ਤਿੰਨ ਤੋਂ ਦੋ, ਦੋ ਤੋਂ ਅੱਜ ਕੱਲ ਇੱਕ ਹੋ ਗਏ ਆ, ਤੇ ਆਹ ਚੀਜ਼ਾਂ ਦਾ ਫਰਕ ਪੈਣਾ।
ਹੁੰਦਾ ਸੀ, ਇੱਕੋ ਹੀ ਕਮਰਾ, ਇੱਕ ਹੋ ਗਿਆ। ਇੱਕੋ ਗੁਸਲਖਾਨੇ 'ਚ ਨਹਾਈ ਧੋਈਦਾ ਸੀ, ਇੱਕੋ ਬਾਥਰੂਮ ਹੁੰਦਾ ਸੀ ਤੇ ਉਹਦੇ 'ਚ ਹੀ ਨਹਾਉਣਾ, ਇੱਕੋ ਦੋ ਟੱਪ ਹੋਣੇ, ਉਹ 'ਚ ਹੀ ਸਾਰੇ ਆਪਣੇ
ਹਾਂਜੀ, ਹਾਂ
ਹਾਂ,
ਟੱਬਰ ਨੇ ਕੱਪੜੇ ਧੋ ਲੈਣੇ। ਤੇ ਹੁਣ ਜੇ ਛੇ ਜਾਣੇ ਹੈਗੇ ਤੇ ਛੇ ਹੀ ਗੁਸਲਖਾਨੇ,
ਤੇ ਠੀਕ ਠੀਕ ਹੈ,
ਹਾਂ, ਬਿਲਕੁਲ ਬਿਲਕੁਲ ਇਹ ਚੀਜ਼ਾਂ ਦਾ ਜੀ,
ਛੇ ਹੀ ਗੁਸਲਖਾਨੇ ਆ।
ਹਾਂ।
ਤੇ ਇਸ ਗੱਲ ਦਾ ਧਿਆਨ ਰੱਖਿਓ। ਚਲੋ ਜੀ, ਅਗਲਾ ਆ ਗਿਆ ਗੱਲ, ਫਿਰ ਕਮੈਂਟ ਨਹੀਂ ਪੜ੍ਹੇ ਤੇ ਸਿੱਧੀ ਗੱਲ ਕਰਤੀ ਆਪਾਂ ਸਾਰਿਆਂ ਦਾ, ਸਾਰਿਆਂ ਦਾ ਵੀ ਜਿੰਨੇ ਮੈਂਬਰ ਕਮੈਂਟ ਕਰਦੇ, ਜਿੰਨੇ ਮੈਂਬਰ ਵੀ ਕਮੈਂਟ ਕਰਦੇ, ਜਿੰਨੇ ਵੇਖਦੇ, ਜਿਹੜੇ ਨਹੀਂ ਵੀ ਕਮੈਂਟ ਕਰਦੇ, ਉਹਨਾਂ ਦਾ ਧੰਨਵਾਦ।
ਧੰਨਵਾਦ।
ਤੇ ਉਹਨਾਂ ਦੇ ਵਿੱਚ ਇੱਕ ਚੀਜ਼ ਕਹੀ ਗਈ ਸੀ ਕਿ ਝਾਈ ਜੀ ਦੀ ਐਕਟਿੰਗ ਬਹੁਤ ਵਧੀਆ ਹੈ। ਹੁਣ ਹੁਣ ਇਹਦੇ ਬਾਰੇ ਤੁਸੀਂ ਬੋਲੋ,
ਤੁਸੀਂ ਦੱਸੋ।
ਹਾਂਜੀ।
ਉਧਰ ਗੱਲ ਕਰੋ।
ਹਾਂਜੀ, ਮੇਰੀ ਐਕਟਿੰਗ ਤੁਹਾਨੂੰ ਬਹੁਤ ਪਸੰਦ ਆਈ ਹੋਏਗੀ। ਮੈਂ ਤੁਹਾਡਾ ਬਹੁਤ ਸਾਰਿਆਂ ਦਾ ਸ਼ੁਕਰਾਨਾ ਕਰਦੀ ਹਾਂ ਕਿ ਚਲੋ ਮੈਨੂੰ ਵੀ ਤੁਸੀਂ ਥੋੜ੍ਹਾ ਬਹੁਤਾ ਮੌਕਾ ਦਿੰਦੇ ਜੇ। ਉਹੀ ਕਹਿਣਾ, ਇਹ ਸਾਰਾ ਜਸਬੀਰ ਭੈਣ ਜੀ ਦਾ ਧੰਨਵਾਦ ਹੈ।
ਹਾਂਜੀ, ਸਹੀ ਗੱਲ ਹੈ।
ਧੰਨਵਾਦ ਹੈ ਇਹਨਾਂ ਦਾ ਜੀ, ਜਾਂ ਜੋ ਕਿ ਸਾਨੂੰ ਸ਼ੁਰੂ ਤੋਂ ਲੈ ਕੇ ਅੱਜ ਤੱਕ ਇਹਨਾਂ ਨੇ ਮੈਨੂੰ ਇੰਨਾ ਪੜ੍ਹਾਇਆ, ਇੰਨਾ ਪੜ੍ਹਾਇਆ ਕਿ ਮੇਰਾ ਦਿਮਾਗ ਵੀ ਨਹੀਂ ਸੀ ਇੰਨਾ ਹੈਗਾ, ਪਰ ਹੁਣ ਮੇਰਾ ਦਿਮਾਗ ਨਾ ਇਹਨਾਂ ਨੇ ਕੰਪਿਊਟਰ ਕਰ ਛੱਡਿਆ, ਕੰਪਿਊਟਰ ਹੋ ਗਿਆ।
ਹੁਣ ਹੁਣ ਜਿਹੜਾ ਇਹਨਾਂ ਦਾ ਦਿਮਾਗ ਹੈ ਨਾ, ਸੁ ਸੁਪਰ ਐਕਸਪ੍ਰੈਸ ਵਕਨ ਚੱਲਣ ਲੱਗ,
ਹਾਂ, ਬਸ।
ਹਾਂ,
ਸੁਪਰ ਐਕਸਪ੍ਰੈਸ ਨੂੰ ਪਿੱਛੇ ਛੱਡਦਾ, ਸ਼ਤਾਬਦੀ ਵਕਨ ਚੱਲਣ ਲੱਗ ਪਿਆ ਇਹਨਾਂ ਦਾ
ਆ ਆ
ਕਈ ਵਾਰੀ ਚਲੋ ਮੈਂ ਨਹੀਂ ਕਵਾਂਗੀ, ਵੇਖੋ ਇਹਨਾਂ ਦੇ ਆਪਣੀ ਉਮਰ ਗੁਜ਼ਾਰੀ ਇਹਨਾਂ ਨੇ।
ਦਿਮਾਗ।
ਕਈ ਵਾਰੀ ਕੀ ਹੁੰਦਾ ਸੀ ਕਿ ਵੱਧ ਤੋਂ ਵੱਧ ਤਿੰਨ ਸੈਕਿੰਡ ਦਾ ਡਾਇਲੋਗ ਇੰਨਾ ਕੁ ਹੋਣਾ, ਹੁਣ ਇੱਕ ਡੇਢ ਮਿੰਟ ਦਾ ਲੈ ਜਾਂਦੇ ਨੇ।
ਤੇ ਹੁਣ ਵਾਧੂ
ਹਾਂ
ਲੈ ਜਾਂਦੇ, ਲੈ ਜਾਂਦੇ।
ਤੇ ਇਹਨਾਂ ਨੂੰ ਇੱਕੋ ਗੱਲ ਹੀ ਮੈਂ ਕਹਿਣੀ, ਇਹਨਾਂ ਨੇ ਕਈ ਵਾਰੀ ਕਹਿਣਾ ਮੇਰੇ ਕੋਲ ਨਹੀਂ ਹੁੰਦਾ, ਬਸ ਇੱਕ ਲਾਈਨ ਬੋਲ ਕੇ ਬਸ ਖਤਮ, ਮੈਂ ਨਹੀਂ ਕਰ ਸਕਦੀ, ਮੈਂ ਨਹੀਂ ਕਰ ਸਕਦੀ, ਮੇਰੇ ਕੋਲ। ਇਹਨਾਂ ਨੂੰ ਇੱਕੋ ਵਾਰੀ ਗੱਲ ਕਹੀ ਕਿ ਕੋਈ ਨਹੀਂ ਝਾਈ ਜੀ, ਤੁਸੀਂ ਕਰ ਲੈਣਾ, ਤੁਸੀਂ ਇਹ ਵੇਖਿਓ ਤੁਸੀਂ ਕਿਸੇ ਦਿਨ ਸਾਨੂੰ ਫੇਲ ਕਰ ਦੇਣਾ। ਤੇ ਵਾਕਿਆ ਹੀ ਹੁਣ ਜਦੋਂ ਸੀਨ ਕਰਦੇ
ਹਾਂ
ਘਰ ਛੱਡਿਆ ਵਾ।
ਸਾਨੂੰ ਫੇਲ ਕਰ ਦਿੰਦੇ ਆ ਡਾਇਲੋਗ ਇੰਨੇ। ਕਈ ਵਾਰੀ ਕਹਿਣਗੇ ਕਿ ਮੈਨੂੰ ਤੁਸੀਂ ਲਾ ਛੱਡਿਆ, ਮੇਰੇ ਕੋਲ ਨਹੀਂ ਹੁੰਦਾ, ਮੇਰੇ ਕੋਲ ਨਹੀਂ ਕੰਮ ਹੋਣਾ, ਛੱਡ ਦਿਓ, ਮੈਨੂੰ ਨਹੀਂ ਕੁਝ ਪਤਾ ਹੈ ਲੱਗਦਾ ਹੈਗਾ, ਮੈਂ ਨਹੀਂ ਕਰਨਾ, ਤੁਸੀਂ ਮੇਰਾ ਮੇਰਾ ਸੀਨ ਨਾ ਲਿਆ ਕਰੋ। ਤੇ ਆਪਾਂ ਇਹਨਾਂ ਨੂੰ ਕਹਿੰਦੇ ਕੋਈ ਗੱਲ ਨਹੀਂ ਝਾਈ ਜੀ, ਆਪਾਂ ਹੌਸਲਾ ਨਹੀਂ ਛੱਡਣਾ ਆਪਣਾ। ਹੁਣ ਜਦੋਂ ਛੋਟੇ ਹੁੰਦਾ ਬੱਚਾ ਭੈਣ ਜੀ, ਉਹ ਜਦੋਂ ਰਿੜਦਾ ਤੇ ਆਪਾਂ
ਰਿੜਦਾ ਵਾ,
ਹਾਂ
ਨੂੰ ਖੜਾ ਕਰਦੇ ਆ ਨਾ, ਉਹ ਫੇਰ ਡਿੱਗ ਪੈਂਦਾ, ਫੇਰ ਉਹਨੂੰ ਖੜਾ ਕਰਦੇ।
ਖੜਾ ਕਰਦੇ ਆ, ਡਿੱਗ ਨਾ ਪਵੇ, ਫੇਰ ਡਿੱਗ ਪੈਂਦਾ, ਫੇਰ ਖੜਾ ਕਰੀਦਾ।
ਇਸ ਤਰ੍ਹਾਂ ਦੇ ਬੱਚਾ ਤੁਰਨਾ ਸਿੱਖੇ ਹੀ ਨਾ। ਤੇ ਕੋਈ ਗੱਲ ਨਹੀਂ ਜੀ, ਆਪਾਂ ਇਹਨਾਂ ਨੂੰ ਹੌਸਲਾ ਦਿੱਤਾ ਤੇ ਅੱਜ ਸਾਡੇ ਝਾਈ ਜੀ ਪਰਫੈਕਟ ਹੈਗੇ ਆ।
ਹਾਂ ਹਾਂ
ਪਰਫੈਕਟ।
ਔਰ ਮੈਂ ਕੋਸ਼ਿਸ਼ ਕਰਦੀ ਹਾਂ ਕਿ ਹਰ ਸੀਨ ਦੇ ਵਿੱਚ ਝਾਈ ਜੀ ਨੂੰ ਪਾਇਆ ਜਾਵੇ।
ਜ਼ਰੂਰ ਜ਼ਰੂਰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਓਹੋ, ਬੱਚੇ ਤੁਹਾਡੇ ਆ, ਧੰਨਵਾਦ ਨਾ ਦਿਆ।
ਹਾਂ ਹਾਂ, ਨਹੀਂ ਨਹੀਂ, ਫੇਰ ਵੀ ਭਾਵੇਂ ਫੇਰ ਵੀ ਹੈ, ਪਰ ਫੇਰ ਵੀ ਮੇਰੇ ਲਈ ਮੇ ਪਹਿਲਾਂ ਮੇਰੇ ਮੇਰੇ ਲਈ ਤੁਸੀਂ ਗੁਰੂ ਜੇ।
ਚਾਹੇ ਮੇਰੀ ਪਿੱਠ ਤੇ, ਚਾਹੇ ਮੇਰੀ ਮੇਰੀ ਪਿੱਠ ਤੇ ਵੀ ਹੱਥ ਮਾਰਦੇ ਥੋੜਾ ਜਿਹਾ।
ਗੁਰੂ ਨਹੀਂ ਚਾਹੀਏ।
ਨਹੀਂ ਜੀ, ਨਹੀਂ ਨਹੀਂ, ਫਿਰ ਗੁਰੂ ਬਿਨਾਂ ਚੇਲਾ ਨਹੀਂ, ਠੀਕ ਹੈ ਕਿ ਨਹੀਂ? ਹਾਂ, ਅੱਜ ਤੁਸੀਂ ਮੈਨੂੰ ਇੱਥੋਂ ਤੱਕ ਪਹੁੰਚਾਇਆ।
ਭੈਣ ਜੀ, ਇਹ ਹੈਗਾ ਸਿੱਖਣ ਦਾ ਕੋਈ ਟਾਈਮ ਨਹੀਂ ਹੁੰਦਾ,
ਹਾਂ, ਟਾਈਮ ਹੁੰਦਾ ਬਸ
ਹਾਂ।
ਉਮਰ ਨਹੀਂ, ਟਾਈਮ ਨਹੀਂ, ਕੋਈ ਨਹੀਂ ਹੁੰਦਾ, ਜਦੋਂ ਮਰਜ਼ੀ ਕਰੋ।
ਨਾ ਜੀ, ਕੁਛ ਨਹੀਂ। ਵੇਖ ਲਓ, ਚਲੋ ਨਾ ਬੁੱਢੇ ਹੁੰਦਿਆਂ ਵੀ ਵੇਖ ਲਓ ਜਵਾਨ ਹੋ ਗਈ ਹੈ।
ਤੇ ਕਈ ਬੁੱਢੇ ਵੇਲੇ ਪੜ੍ਹਦੇ ਵੀ ਆ, ਪੜ੍ਹਦੇ ਵੀ ਆ, ਅਰਜ਼ ਕਰਜ ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਹਾਂ, ਪੜ੍ਹਦੇ ਵੀ ਹੈ, ਉਹੀ ਕਹਿਣਾ। ਹਾਂ, ਉਹੀ ਕਹਿਣਾ।
ਹੁਣ ਝਾਈ ਨੇ ਨਾ ਮੇਰੀ ਪਿੱਠ ਤੇ ਹੱਥ ਵੇਨਾ, ਝਾਈ ਵਕਨ ਤੋਤੇ ਵਕਨ ਮੈਂ ਬੋਲਣਾ।
ਹਾਂ, ਆਹੋ,
ਜਿਹਦਾ ਤੋਤਾ ਬੋਲਦਾ, ਤੋਤਾ ਮਿਰਚੀ ਖਾ ਗਿਆ।
ਆਇਆ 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 ਆਇਆ। ਨਹੀਂ ਭੈਣ, ਬਹੁਤ ਵਧੀਆ ਤੁਸੀਂ ਬੋਲਦੇ ਆ, ਬਹੁਤ ਸੋਹਣਾ ਸੀਨ ਕਰਦੇ
ਤੋਤਾ ਆਇਆ।
ਚਲੋ ਜੀ, ਵੇਖੋ, ਮਤਲਬ ਕਹਿੰਦੇ ਨਾ ਪਰਿਵਾਰ ਦੇ ਵਿੱਚ ਇੱਕ ਵੱਡੇ ਦਾ ਹੋਣਾ ਬਹੁਤ ਜ਼ਰੂਰੀ ਆ, ਪਰ ਟੀਮ ਦੇ ਵਿੱਚ ਵੀ ਇੱਕ ਸਿਆਣੇ ਬੰਦੇ ਦਾ ਹੋਣਾ ਬਹੁਤ ਜ਼ਰੂਰੀ ਆ ਜੀ।
ਆ। ਚਲੋ। ਹਾਂ, ਜ਼ਰੂਰ ਜੀ, ਜ਼ਰੂਰ ਜੀ, ਜ਼ਰੂਰ ਜੀ।
ਹਾਂਜੀ, ਚਲੋ ਠੀਕ ਹੈ ਜੀ, ਹੁਣ ਚੱਲੇ ਸੀਨ ਲੈਣ।
ਹਾਂ।
ਮੈਂ ਚੱਲੀ ਆ ਮੰਜੂ ਭੈਣ ਜੀ ਵੱਲ ਤੇ ਉਧਰ ਰਿਧੀ ਦਾ ਸੀਨ ਹੈਗਾ ਤੇ ਫਿਰ ਐਸ ਕਰਕੇ ਉਧਰ ਚੱਲੇ ਜੀ। Thank you so much ਜੀ।